ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਜੀ ਦਾ ਬਹੁਤ ਬਹੁਤ ਸਾਡੇ YouTube channel Indermohan kirtan tutorial ਵਿੱਚ। ਅੱਜ ਮੇਰੀ ਭੈਣਾਂ ਵੀ ਡਿਮਾਂਡ ਕਰ ਰਹੀਆਂ ਸਨ ਤੇ ਮੇਰੇ ਵੀਰ ਵੀ ਕਹਿ ਰਹੇ ਸਨ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੋਈ ਸ਼ਬਦ ਸਿਖਾਇਆ ਜਾਵੇ। ਸੋ ਅੱਜ ਆਪਾਂ ਬਹੁਤ ਹੀ ਮਿੱਠੀ ਤੇ ਬਹੁਤ ਹੀ ਪਿਆਰੀ ਧੁਨ ਲੈ ਕੇ ਹਾਜ਼ਰ ਹੋਏ ਹਾਂ ਜੀ। ਪਹਿਲਾਂ ਮੇਰੀਆਂ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ, ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਚੈਨਲ ਨਾਲ ਪੁਰਾਣੇ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣ ਜੀ। ਬਾਕੀ ਕਈ ਮੇਰੀ ਭੈਣਾਂ ਦੀ ਰਿਕੁਐਸਟ ਆਈ ਸੀ ਕਿ ਨੋਟੇਸ਼ਨ ਭੇਜ ਦਿਆ ਕਰੋ, ਜਾਂ ਵੀਰਾਂ ਨੇ ਵੀ ਨੋਟੇਸ਼ਨ ਮੰਗੀ ਹੁੰਦੀ ਹੈ, ਤਾਂ ਮੈਂ ਸ਼ਬਦ ਦੇ ਵਿੱਚ ਸਰਗਮ ਬੋਲੀ ਹੁੰਦੀ ਹੈ। ਬੇਨਤੀ ਹੈ ਹੱਥ ਜੋੜ ਕੇ ਕਿ ਤੁਸੀਂ ਜਦੋਂ ਵੀ ਸਰਗਮ ਮੈਂ ਬੋਲਦੀ ਹਾਂ ਤੇ ਤੁਸੀਂ ਕਾਪੀ ਪੈਨ ਲੈ ਕੇ ਪਲੀਜ਼ ਨੋਟ ਕਰ ਲਿਆ ਕਰੋ। ਅੱਜ ਆਪਾਂ ਸ਼ਬਦ ਕਰਾਂਗੇ ਜੀ, ਬਹੁਤ ਹੀ ਪਿਆਰਾ ਸ਼ਬਦ ਹੈ। panj pyale panj peer, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਕਰੋ ਹਰ ਗੋਬਿੰਦ ਸਵਾਰੀ। ਆਪ ਜੀ ਨੂੰ ਪਹਿਲਾਂ ਗਾ ਕੇ ਸੁਣਾ ਦਿੰਦੇ ਹਾਂ ਜੀ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ, ਜਿਸ ਦਾ BPM, ਜਿਸ ਦੇ ਟੈਂਪੋ ਮੈਂ 130 ਰੱਖਿਆ ਹੈ। ਤੁਸੀਂ ਆਪਣੀ ਸਪੀਡ ਦੇ ਅਨੁਸਾਰ ਹੌਲੀ ਜਾਂ ਤੇਜ਼ ਕਰ ਸਕਦੇ ਹੋ। ਆਓ ਜੀ, ਪਹਿਲਾਂ ਆਪ ਜੀ ਨੂੰ ਸਰਵਣ ਕਰਵਾਉਂਦੇ ਹਾਂ, ਉਸ ਤੋਂ ਬਾਅਦ ਕਰਵਾਵਾਂਗੇ ਤੁਹਾਨੂੰ ਸ਼ਬਦ ਹੌਲੀ ਹੌਲੀ। ਬਹੁਤ ਹੀ ਸੌਖੀ ਧੁਨ ਹੈ ਜੀ।
ਚੱਲੀ ਪੀੜੀ ਸੋਹਣੀਆਂ, ਚੱਲੀ ਪੀੜੀ ਸੋਹਣੀਆਂ, ਰੂਪ ਦਿਖਾਵਣ ਵਾਰੋ ਵਾਰੀ।
ਰੂਪ ਦਿਖਾਵਣ ਵਾਰੋ ਵਾਰੀ, ਚੱਲੀ ਪੀੜੀ ਸੋਹਣੀਆਂ, ਚੱਲੀ ਪੀੜੀ ਸੋਹਣੀਆਂ। ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਚੱਲੀ ਪੀੜੀ ਸੋਹਣੀਆਂ, ਚੱਲੀ ਪੀੜੀ ਸੋਹਣੀਆਂ। Panj pyale panj peer, ਛਟਮ ਪੀਰ ਬੈਠਾ ਗੁਰ ਭਾਰੀ। Panj pyale panj peer, ਛਟਮ ਪੀਰ ਬੈਠਾ ਗੁਰ ਭਾਰੀ, ਛਟਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰਿ ਗੋਬਿੰਦ ਸਵਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰਿ ਗੋਬਿੰਦ ਸਵਾਰੀ। ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ ਸਵਾਰੀ। ਚੱਲੀ ਪੀੜੀ ਸੋਹਣੀਆਂ, ਚੱਲੀ ਪੀੜੀ ਸੋਹਣੀਆਂ। ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਚੱਲੀ ਪੀੜੀ ਸੋਹਣੀਆਂ, ਚੱਲੀ ਪੀੜੀ ਸੋਹਣੀਆਂ। ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰੇ ਉਪਕਾਰੀ। ਪੁੱਛਨ ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਹਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਹਾਰੀ। ਛੇ ਮਹਿਲਾ ਤੱਕ ਦਰਸ ਨਿਹਾਰੀ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਚੱਲੀ ਪੀੜੀ ਸੋਹਣਿਆ, ਚੱਲੀ ਪੀੜੀ ਸੋਹਣਿਆ। ਅਗਮ ਅਗੋਚਰ ਸਤਿਗੁਰੂ, ਬੋਲੇ ਮੁਖ ਤੇ ਸੁਣੋ ਸੰਸਾਰੀ। ਅਗਮ ਅਗੋਚਰ ਸਤਿਗੁਰੂ, ਬੋਲੇ ਮੁਖ ਤੇ ਸੁਣੋ ਸੰਸਾਰੀ, ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਟਿਆਂ, ਨਿਹਚਲ ਨੀਵ ਉਸਾਰ ਖਿਲਾਰੀ। ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰ, ਜੁਗ ਜੁਗ ਸਤਿਗੁਰ ਧਰੇ ਅਵਤਾਰ। ਚੱਲੀ ਪੀੜੀ ਸੋਹਣਿਆ, ਚੱਲੀ ਪੀੜੀ ਸੋਹਣਿਆ। ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ। ਚੱਲੀ ਪੀੜੀ ਸੋਹਣਿਆ, ਚੱਲੀ ਪੀੜੀ ਸੋਹਣਿਆ, ਚੱਲੀ ਪੀੜੀ ਸੋਹਣਿਆ।
ਆਓ ਜੀ ਆਪਾਂ ਹੁਣ ਸਰਗਮ ਕਰਦੇ ਹਾਂ, ਉਸ ਤੋਂ ਬਾਅਦ ਜੀ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ ਸ਼ਬਦ।
ਚੱਲੀ ਪੀੜੀ ਸੋਹਣਿਆ।
ਰੇ ਤੇ ਗਾ ਘੁੰਮਣ ਲੱਗ ਰਹੇ ਹਨ।
ਚੱਲੀ ਪੀੜੀ ਸੋਹਣਿਆ। ਸਾ ਗਾ ਰੇ ਰੇ ਸਾ ਨੀ ਸਾ ਸਾ।
ਨੀ ਵੀ ਘੁੰਮਣ ਲੱਗ ਰਿਹਾ ਹੈ, ਧਿਆਨ ਨਾਲ ਵੇਖਿਓ। ਧਾ ਵੀ ਘੁੰਮਣ ਲੱਗੇਗਾ, ਦੇਖੋ।
ਸਾ ਗਾ ਰੇ ਰੇ ਸਾ ਨੀ ਸਾ ਸਾ।
ਧਿਆਨ ਨਾਲ ਜੀ ਆਪਣੀ ਨੋਟਬੁੱਕ 'ਚ ਤੁਸੀਂ ਨੋਟ ਕਰ ਲਿਓ।
ਸਾ ਗਾ ਸਾ ਗਾ ਰੇ ਰੇ ਸਾ ਨੀ ਸਾ ਸਾ। ਚੱਲੀ ਪੀੜੀ ਸੋਹਣਿਆ, ਰੂਪ ਰੂਪ ਦਿਖਾਵਣ ਵਾਰੋ ਵਾਰੀ।
ਰੂਪ ਦਿਖਾਵਣ ਵਾਰੋ ਵਾਰੀ। ਸਾ ਧਾ ਪਾ ਮ ਪ, ਸਾ ਧਾ ਪਾ ਮ ਪ ਗਾ ਗਾ ਮ ਮ, ਸਾ ਧਾ ਪਾ ਮ ਪ ਗਾ ਗਾ ਮ ਮ। ਚੱਲੀ ਪੀੜੀ ਸੋਹਣਾ।
ਆਓ ਜੀ, ਆਪਾਂ ਅੰਤਰਾ ਕਰਦੇ ਹਾਂ।
Panj pyale panj peer, ਪਾ ਪਾ ਪ ਧ ਪ ਮ ਪਾ ਪ ਧ ਪ ਪਾ ਪਾ ਪ ਪਾ ਪਾ ਪ ਧ ਪ ਮ ਪਾ ਪਾ ਪ ਧ ਪ ਮ ਪਾ ਧ ਨੀ ਨੀ। Panj pyale panj peer, ਛਠਮ ਪੀਰ ਬੈਠ, ਛਠਮ ਪੀਰ ਬੈਠਾ ਗੁਰ ਭਾਰੀ। ਛਠਮ ਪੀਰ ਬੈਠਾ ਗੁਰ ਭਾਰੀ। ਨੀ ਸਾ ਨੀ, ਨੀ ਸਾ ਨੀ ਧਾ, ਨੀ ਸਾ ਨੀ ਧਾ, ਧਾ ਸਾ ਨੀ ਧਾ ਧਾ ਪਾ ਪਾ।
ਧਿਆਨ ਨਾਲ ਵੇਖਿਓ।
ਪਾ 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 ਧਾ ਪਾ ਮ, ਪਾ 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 ਧਾ ਪਾ ਮ ਪਾ ਪਾ ਧਾ ਨੀ ਨੀ, ਨੀ ਸਾ ਨੀ ਧਾ ਧਾ, ਨੀ ਸਾ ਨੀ ਧਾ ਧਾ ਸਾ ਨੀ ਧਾ ਧਾ ਪਾ ਪਾ। Panj pyale panj peer, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰਿ ਗੋਬਿੰਦ ਸਵਾਰੀ। ਮੂਰਤ ਹਰਿ ਮੂਰਤ ਹਰਿ, ਮੂਰਤ ਹਰਿ ਗੋਬਿੰਦ ਸਵਾਰੀ। ਮੂਰਤ ਪ ਧ ਧ ਪ ਮ ਗ ਰੇ ਗ, ਪ ਧਾ ਪਾ ਧਾ ਧਾ ਪਾ ਮਾ ਗਾ ਰੇ ਮਾ।
ਰੇ ਤੋਂ ਸਿੱਧਾ ਮਾ ਤੇ।
ਪਾ ਧਾ ਧਾ ਪਾ ਮਾ ਗਾ ਰੇ ਮਾ ਗਾ ਗਾ ਰੇ ਰੇ ਸਾ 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 ਸਾ। ਮੂਰਤ ਹਰਿ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ।
ਆਪ ਜੀ ਨੂੰ ਕੋਈ ਵੀ ਗੱਲ ਸਮਝ ਨਹੀਂ ਆਉਂਦੀ ਤਾਂ ਕਿਰਪਾ ਕਰਕੇ ਆਪ ਜੀ ਕਮੈਂਟਾਂ 'ਚ ਪੁੱਛ ਸਕਦੇ ਹੋ। ਬਾਕੀ ਵੀਡੀਓ ਨੂੰ ਥੋੜ੍ਹਾ ਅੱਗੇ ਕਰਕੇ, ਥੋੜ੍ਹਾ ਪੌਜ਼ ਕਰਕੇ, ਥੋੜ੍ਹਾ ਹੌਲੀ ਹੌਲੀ ਕਰਕੇ ਆਪ ਜੀ ਸਿੱਖ ਸਕਦੇ ਹੋ ਸ਼ਬਦ, ਕਿਉਂਕਿ ਇਸ ਵਿੱਚ ਸਰਗਮ ਵੀ ਬੋਲੀ ਗਈ ਹੈ। ਆਓ ਜੀ ਵੀਰਾਂ ਦੇ ਸਕੇਲ ਤੋਂ ਕਰਕੇ ਦੇਖਦੇ ਹਾਂ।
ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ। ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ। ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ।
ਆਓ ਜੀ ਅੰਤਰੇ ਦੇਖ ਲਓ।
Panj pyale panj peer, ਛਟਵੇਂ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ।
ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਸ਼ਬਦ ਕਰ ਲੈਣਾ ਹੈ ਜੀ। ਵੀਡੀਓ ਪਸੰਦ ਆਈ ਹੋਵੇ ਜੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਬਾਕੀ ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਕੋਈ ਵੀ ਸ਼ਬਦ ਆਪ ਜੀ ਨੇ ਸਿੱਖਣਾ ਹੋਵੇ ਤਾਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਜੀ। ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।